ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਇੱਕ ਹੋਰ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਫਨੀ ਹੋਣ ਵਾਲੀ ਹੈ, ਲਾਸਟ ਤੱਕ ਜਰੂਰ ਬਣੇ ਰਹੋ। ਨਾਲੇ ਜਿਸ ਵੀ ਸਿਟੀ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਤੁਹਾਡਾ ਬਿਨਾਂ ਟਾਈਮ ਖਰਾਬ ਕੀਤੇ ਲੈ ਚੱਲਦੇ ਆ ਵੀਡੀਓ ਵੱਲ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ, ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਇਆ ਫੁੱਲਾ, ਤੇਰੀ ਬੁੰਡ ਚ ਮੇਰਾ ਲੁੱਲਾ, ਤੁਸੀਂ ਕੀ ਪੀਓਗੇ?
ਕੱਪ ਚਾਹ।
ਚਾਹ ਚ ਪਾਈ ਸੁੰਡ, ਤੁਹਾਡੀ ਦੋਵਾਂ ਦੀ ਮਾਰੀ ਬੁੰਡ, ਤੁਸੀਂ ਕੀ ਪੀਓਗੇ?
ਕੱਪ ਚਾਹ।
ਚਾਹ ਚ ਪਾਵਾਂ ਡੋਡੇ, ਤੁਹਾਨੂੰ ਦੋਵਾਂ ਨੂੰ ਕਰਾਂ ਕੋਡੇ, ਤੁਸੀਂ ਕੀ ਪੀਓਗੇ?
ਕੱਪ ਚਾਹ।
ਹੁਣ ਇਸ ਦੇ ਫਨੀ ਕਮੈਂਟ ਪੜ੍ਹਦੇ ਹਾਂ।
आइए देखते हैं, बैठ मजा आएगा।
ਚਾਹ ਦੇ ਨਾਲ ਪਕੌੜੇ, ਤੁਸੀਂ ਦੋਵੇਂ ਭੈਣ ਦੇ ਲੋੜੇ।
बात तो सही है।
ਸੁੱਖ ਨਾਲ ਮੁੰਡਾ ਮੁਟਿਆਰ ਹੋ ਗਿਆ।
तुम्हें कैसे पता चला? तुम्हें कैसे पता चला?
ਤੈਨੂੰ ਕੇਲਾ ਸ਼ੇਕ ਪਿਉਣਾ। ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਤੁਹਾਨੂੰ ਲੈ ਚੱਲਦੇ ਅਗਲੀ ਵੀਡੀਓ ਵੱਲ।
ਤੁਹਾਡਾ ਇਹ ਟੈਟੂ, ਇਹ ਹਮੇਸ਼ਾ ਤੁਹਾਡੀ ਚੈਸਟ ਤੇ ਸ਼ਾਈਨ ਕਰਦਾ ਰਹਿੰਦਾ ਹੈ ਨਾ? ਤੁਸੀਂ ਕਈ ਵਾਰ ਡਰੈਸਸ ਪਾਉਂਦੇ
ਇਹਦੀ ਬੌਂਡ ਵੀ ਬਹੁਤ ਸ਼ਾਈਨ ਕਰਦੀ ਹੈ, ਤਾਂ ਹੀ ਤਾਂ ਲੋਕੀ ਇਹਦੇ ਪਿੱਛੇ ਪਏ ਹੋਏ ਆ।
ਵੀ ਹੋ ਰਿਵੀਲਿੰਗ ਵਾਸਤੇ।
ਯਾ।
What's the story behind it?
ਅਗਰ ਤੁਸੀਂ ਮੇਰੀ ਬਾਡੀ ਤੇ ਦੇਖੋਗੇ, ਮੇਰੇ ਟੋਟਲ 12 ਟੂ 14 ਟੈਟੂਜ਼ ਹੈ। ਇਹੀ ਸਿਰਫ ਵੱਡਾ ਟੈਟੂ ਹੈ, ਠੀਕ ਹੈ।
ਇਹ ਟੈਟੂ ਨਹੀਂ, ਇਹ ਟੱਟੂ ਹੈ ਖੁਦ, ਧਿਆਨ ਨਾਲ ਦੇਖੋ।
ये बड़ी अच्छी बात कही आप।
ਮੈਂ ਜੋ ਆ ਇੱਕ ਗੁਲਾਬ ਦਾ ਫੁੱਲ ਆ, ਹੈ ਨਾ?
ਤੂੰ ਗੁਲਾਬ ਦਾ ਫੁੱਲ ਨਹੀਂ, ਪੰਜਾਬ ਦਾ ਲੁੱਲ ਹੈ, ਸਾਲਾ ਟੈਂਪੂ।
बात तो सही है।
I feel like I'm a rose. ਮੈਂ ਜਿਵੇਂ ਦਾ ਵਾਂ, ਮੈਨੂੰ ਉਦਾਂ ਪਸੰਦ ਕਰੋ ਯਾਰ।
ਅਸੀਂ ਤੈਨੂੰ ਕਿਉਂ ਪਸੰਦ ਕਰੀਏ? ਜੇ ਤੈਨੂੰ ਪਸੰਦ ਕਰਨ ਲੱਗੇ ਤਾਂ ਸਾਡਾ ਦੇਸ਼ ਟੈਂਪੂਆਂ ਦਾ ਦੇਸ਼ ਹੋ ਜਾਣਾ।
ये बड़ी अच्छी बात कही आप।
ਅਸਲੀ ਮਜ਼ਾ ਤਾਂ ਕਮੈਂਟਾਂ ਵਿੱਚ ਹੈ। ਹੁਣ ਲੈ ਚੱਲਦੇ ਆ ਤੁਹਾਨੂੰ ਕਮੈਂਟਾਂ ਵੱਲ। ਫੁੱਲ।
ਨਾ ਨਾ ਨਾ।
ਲੁੱਲ। ਪਿਓ ਧੀ ਮੰਗਦਾ ਸੀ ਤੇ ਮਾਂ ਮੁੰਡਾ, ਫੇਰ ਇਹ ਜੰਮ ਪਿਆ।
बात तो सही है।
ਤੇਰੀ ਭੈਣ ਦਾ ਗੜਵਾ। ਪੰਪ ਵੀ ਬੜੀ ਕੁੱਤੀ ਚੀਜ਼ ਆ।
बात तो सही है।
ਦੇਣੀ ਬੁੰਡ ਤੇ ਫੀਲਿੰਗਾਂ ਐਕਟਰਾਂ ਵਾਲੀਆਂ। ਇਹ ਪੁੱਛੋ ਕੁੱਲ ਕਿੰਨਿਆਂ ਦੇ ਚੁੱਪੇ ਲਾ ਚੁੱਕਿਆ।
तुम्हें कैसे पता चला? तुम्हें कैसे पता?
ਪਹਿਲਾਂ ਇਸ ਟੋਪੀ ਵਾਲੀ ਕਿੱਲ ਨੂੰ ਦੇਖੋ, ਫਿਰ ਇਹਦੇ ਫਨੀ ਕਮੈਂਟ ਪੜ੍ਹਦੇ ਹਾਂ।
आइए देखते हैं, बैठ मजा आएगा।
ਯਾਰ ਤੇਰੇ ਨੂੰ ਕਹਿੰਦੇ।
ਟੋਪੀ ਵਾਲਾ ਕਿੱਲ ਕੁੜੇ।
ਟੋਪੀ ਵਾਲਾ ਕਿੱਲ।
ਨਾ ਨਾ ਨਾ।
ਟੋਪੇ ਵਾਲਾ ਕਿੱਲ। ਟੋਪੀ ਵਾਲਾ ਕਿੱਲ।
ਨਾ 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 ਨਾ।
ਗੋਭੀ ਦਾ ਫੁੱਲ। ਭੁਲੇਖਾ ਪੈ ਗਿਆ ਤੁਹਾਨੂੰ, ਹੋਰ ਕੁਝ ਕਹਿੰਦਾ ਹੋਣਾ।
बात तो सही है।